ਕਿਸਾਨੀ ਮੰਗਾਂ ਨੂੰ ਲੈ ਕੇ ਮਲੋਟ ਵਿਖੇ ਕਿਸਾਨਾਂ ਨੇ ਕੱਢਿਆ ਟਰੈਕਟਰ ਮਾਰਚ ਅੱਜ ਸਜੁਗਤ ਕਿਸਾਨ ਮੋਰਚੇ ਦੇ ਸੱਦੇ ਤੇ ਕਿਸਾਨੀ ਮੰਗਾਂ ਨੂੰ ਲੈ ਕੇ ਭਾਰਤ ਅਤੇ ਸੂਬਾ ਸਰਕਾਰ ਦੇ ਵਿਰੋਧ ਵਿੱਚ ਟਰੈਕਟਰ ਮਾਰਚ ਕੱਢਿਆ ਗਿਆ ਇਹ ਟਰੈਕਟਰ ਮਾਰਚ ਪੁੱਡਾ ਕਲੋਨੀ RAM LILA ਗਰਾਊਂਡ ਤੋਂ ਸ਼ੁਰੂ ਹੋ ਕੇ ਬਠਿੰਡਾ ਚੌਂਕ ਜੀਟੀ ਰੋਡ ਤੋਂ ਦਾਨੇਵਾਲਾ ਚੌਂਕ ਤੋਂ ਹੁੰਦਾ ਹੋਇਆ ਵਾਪਸੀ ਅਬੋ ਰੋਡ ਤੇ ਤਹਿਸੀਲ ਦਫ਼ਤਰ ਕੋਲ ਆ ਕੇ ਸਮਾਪਤ ਹੋਇਆ ਇਸ ਮੌਕੇ ਇੰਦਰਜੀਤ ਸਿੰਘ ਸਪਾਲਾ ਜ਼ਿਲ੍ਹਾ ਪ੍ਰਧਾਨ ਕਿਸਾਨ ਆਗੂ ਅਤੇ ਵੱਡੀ ਗਿਣਤੀ ਵਿੱਚ ਕਿਸਾਨ ਟਰੈਕਟਰ ਚਾਲਕ มีอยู่สั่น ਗਾਣਾ ਮੰਡੀ ਦੇ ਵਿੱਚ ਟਰੈਕਟਰ ਮਾਰਸ ਦੇ ਵਿੱਚ ਰੋਸ ਪੱਜੋ ਪੱਕੇ ਹੋਇਆ ਹਾਲਾਂਕਿ ਅੰਦਰ ਤਾਂ ਜਿਹੜਾ ਹੈਗਾ ਕੰਟਰੋਲ ਤੇ ਉਤਤਾ ਦੇਣਾ ਪਰ ਇੱਕ ਪਾਸੇ ਕਿਸਾਨ ਜਿਹੜਾ ਰੋਸ ਜਿਹੜਾ ਆਪਣਾ ਦਿਖਾਉਂਦੇ ਪਏ ਆ ਕਿਉਂ ਗੱਲ ਆਪਣੇ ਦੀ ਇਸ ਦੇਸ਼ ਦੇ ਲੋਕਾਂ ਦੇ ਉੱਤੇ ਅਸੀਂ ਇੱਥੋਂ ਦੀ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਵੀ ਜੋ ਸਾਡੇ ਨਾਲ ਵਿਦਕੀਆਂ ਜਾਂ ਟੱਕੇ ਹੋ ਰਹੇ ਆ ਜਾਂ ਸਾਡੇ ਆਰਥਿਕ ਨੀਤੀਆਂ ਲਿਆ ਕੇ ਸਾਡੇ ਕਿਸਾਨਾਂ ਨੂੰ ਸਾਡੇ ਮਜ਼ਦੂਰਾਂ ਨੂੰ ਸਾਡੇ ਦੁਕਾਨਦਾਰਾਂ ਨੂੰ ਸਾਡੇ ਵਪਾਰੀਆਂ ਨੂੰ ਝਾੜਿਆ ਜਾ ਰਿਹਾ ਹੈ ਜਦੋਂ ਮੰਡੀ ਬੋਰਡ ਨੂੰ ਨਿੱਜੀ ਕਰਨ ਕਾਰਬੜ ਕਰਾਉਣ ਨੂੰ ਦੇ ਹਵਾਲੇ ਕੀਤਾ ਜਾ ਰਿਹਾ ਹੈ ਅਸੀਂ ਉਹਦਾ ਵਿਰੋਧ ਕਰਨ ਵਾਸਤੇ ਅੱਜ ਅਸੀਂ ਮਲੋੜ ਦੇ ਵਿੱਚ ਟਰੈਕਟਰ ਮਾਰਚ ਕਰ ਰਹੇ ਹਾਂ ਸਾਨੂੰ ਕੋਈ ਸ਼ੌਕ ਨਹੀਂ ਹੈ ਸਾਨੂੰ ਪਤਾ ਹੈ ਸਾਡਾ ਸਾਡਾ ਗੜਾ ਭਵਿੱਖਾ ਖਤਮ ਕਰਨ ਜਾ ਰਿਹਾ ਹੈ ਇਸ ਕਰਕੇ ਅਸੀਂ ਸੰਯੁਕਤ ਮੋਰਚੇ ਵੱਲੋਂ ਅਸੀਂ ਚੰਦਾ ਆਪਣੇ ਟਰੈਕਟਰ ਮਾਰਚ ਕਰ ਰਿਹਾ ਜਿਵੇਂ ਬਾਈ ਜੀ ਨੇ ਪਹਿਲਾਂ ਗੱਲ ਰੱਖੀ ਸੀਗੀ ਵੀ ਤੁਸੀਂ ਇਕੱਠੇ ਕਿਉਂ ਨਹੀਂ ਹੋ ਰਹੇ ਵੀ ਕੁਝ ਦੋ ਚ ਦਫੇ ਬੰਦੀ ਉਧਰ ਨੂੰ ਕਿਉਂ ਜਾ ਰਹੀਆਂ ਔਖਾ ਬੰਦੀ ਪਰ ਅਸੀਂ ਇਕੱਠਾ ਇਕੱਠਾ ਕਰਨ ਵਾਸਤੇ ਤੇ ਸੰਯੁਕਤ ਮੋਰਚੇ ਵੱਲੋਂ 4 ਤਰੀਕ ਨੂੰ ਮੀਟਿੰਗ ਰੱਖੀ ਗਈ ਸੀ ਤੇ 8 ਤਰੀਕ ਨੂੰ ਮੀਟਿੰਗ ਰੱਖੀ ਗਈ ਸੀ। ਤੋਂ ਉਸ ਤੋਂ ਬਾਅਦ 22 ਤਰੀਕ ਨੂੰ ਮੀਟਿੰਗ ਰੱਖੀ ਗਈ ਸੀ। ਉੱਥੇ ਮੀਟਿੰਗ ਦੇ ਵਿੱਚ ਸਾਡੇ ਸੰਯੁਕਤ ਮੋਰਚੇ ਵੱਲੋਂ ਜਿਹੜੀ ਵਾਈਸ ਐਮ ਮੰਡੀ ਰੋਡ ਨੂੰ ਖਤਮ ਕਰਨ ਤੇ ਤੋਰੇ ਉਹ ਪਹਿਲੀ ਮੰਗ ਰੱਖੀ ਜਾਵੇ। ਦੂਜੀ ਮੰਗ ਹੈ ਜਿਹੜੀ ਐਮਐਸਪੀ ਦੀ ਮੰਗ ਦੀ ਹੈ। ਉਸ ਆਧਾਰ ਤੇ ਵੀ ਅਸੀਂ ਉਹਨਾਂ ਨੂੰ ਅਪੀਲ ਕੀਤੀ ਵੀ ਆਪਾਂ ਇਕੱਠੇ ਆ ਅੱਜ ਵੀ ਅਸੀਂ ਅਪੀਲ ਕਰਦੇ ਆਂ ਅਸੀਂ ਤੁਹਾਡੇ ਨਾਲ ਜੋ ਖਨੌਰੀ ਜਾਂ ਸੰਭੂ ਬਾਰਡਰ ਤੇ ਬੈਠੇ ਆ ਆਪਾਂ ਇਕਤਾ ਕਰੀਏ ਪਰ ਇਹਨਾਂ ਦਾ ਪਤਾ ਨਹੀਂ ਕੀ ਭੈਠਾ ਹੈ ਕੀ ਸੋਚ ਹੈ ਉਹ ਕੱਥੇ ਨਹੀਂ ਹੋ ਰਹੇ ਅਸੀਂ ਤਾਂ ਅੱਜ ਪਿੰਡਾਂ ਦੇ ਵਿੱਚ ਵੀ ਜਾ ਕੇ ਅਪੀਲ ਕੀਤੀ ਹੈ ਕਿ ਆਪਾਂ ਕੱਥੇ ਹੋਈਏ ਠੀਕ ਹੈ ਬਤਾਓ